ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਆਪਾਂ ਫੇਰ ਹੋ ਗਏ ਹਾਂ ਪਰਨਾ ਬੰਨ੍ਹ ਕੇ ਰੈਡੀ। ਸਵੇਰ ਦਾ ਟਾਈਮ ਹੋਇਆ 2:30-3 ਵਜੇ ਦਾ ਤੇ ਆਪਾਂ ਅੱਜ ਖਿੱਚ ਲਈ ਹੈ ਤਿਆਰੀ ਜੀ gaziabaad ਨੂੰ ਜਾਣ ਦੀ ਭੂਆ ਜੀ ਉਹਨਾਂ ਕੋਲ। gaziabaad ਤੋਂ ਅੱਗੇ ਫਿਰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ gaziabaad ਤੋਂ ਦਿੱਲੀ ਏਅਰਪੋਰਟ ਦੀ। ਸੋ ਆਪਾਂ ਸਾਜਰੇ ਸਾਜਰੇ ਹੋ ਕੇ ਤਿਆਰ, ਗੱਡੀ ਦੀ ਮਾਰੀ ਸੈਲਫ ਤੇ ਗੱਡੀ ਦੀ ਸੈਲਫ ਮਾਰ ਕੇ ਗੱਡੀ ਕੱਢ ਲਈ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਮੰਮੀ ਉਹਨਾਂ ਵੱਲ ਨੂੰ ਸੌਲੀ ਨੂੰ, ਕਿਉਂਕਿ ਆਪਾਂ ਪਹਿਲਾਂ ਮੰਮੀ ਉਹਨਾਂ ਕੋਲ ਸੌਲੀ ਜਾ ਕੇ ਮੰਮੀ ਉਹਨਾਂ ਨੂੰ ਪਿਕ ਕਰਨਾ ਸੀ। ਮੰਮੀ ਉਹਨਾਂ ਨੂੰ ਪਿਕ ਕਰਨ ਤੋਂ ਬਾਅਦ ਆਪਾਂ ਫਾਈਨਲੀ ਮੰਮੀ ਉਹਨਾਂ ਨੂੰ ਲੈ ਕੇ ਫਿਰ ਘਰੇ ਆ ਗਏ ਸੀਗੇ ਤੇ ਇੱਥੇ ਆਪਾਂ ਫਿਰ ਨਾਸ਼ਤਾ ਵਗੈਰਾ ਕੀਤਾ ਤੇ ਇੱਧਰ ਜਦ ਤੱਕ ਆਪਣੀ ਕੈਬ ਵੀ ਪਹੁੰਚ ਚੁੱਕੀ ਸੀ। ਕੈਬ ਦੇ ਉੱਤੇ ਵੱਡੇ ਵੱਡੇ ਲੱਦੇ ਹੋਏ ਬੈਗ ਕਿਸੇ ਹੋਰ ਦੇ ਨਹੀਂ, ਸੌਲੀ ਵਾਲੀ ਮੰਮੀ ਦੇ ਨੇ, ਕਿਉਂਕਿ ਸੌਲੀ ਵਾਲੀ ਮੰਮੀ ਚੱਲੀ ਆ ਕੈਨੇਡਾ ਨੂੰ ਘੁੰਮੀਆਂ ਫੇਰੀਆਂ ਕਰਨ। ਸ਼ਗਨਾਂ ਵਗੈਰਾ ਦੀਆਂ ਰਸਮਾਂ ਕਰਨ ਤੋਂ ਬਾਅਦ ਫਿਰ ਆਪਾਂ ਚੱਲ ਪਏ ਜੀ gaziabaad ਲਈ। ਆਪਾਂ ਆਪਣਾ ਸਾਰਾ ਸਮਾਨ ਰੱਖਿਆ ਟੈਕਸੀ ਦੇ ਵਿੱਚ ਤੇ ਆਪਾਂ ਹੋ ਗਏ gaziabaad ਲਈ ਰਵਾਨਾ। ਸਭ ਤੋਂ ਪਹਿਲਾਂ ਆਪਾਂ ਪਹੁੰਚੇ ਜੀ ਅਮਨ ਦਾ ਢਾਬਾ, ਜੋ ਕਿ ਸ਼ਾਹਬਾਦ ਮੁਰਥਲ ਦੇ ਨੇੜੇ ਪੈਂਦਾ। ਇੱਥੇ ਬ੍ਰੇਕਫਾਸਟ ਆਪਾਂ ਕਰਾਂਗੇ ਤੇ ਫਿਰ ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਨਿਕਲਾਂਗੇ ਅੱਗੇ। ਤੇ ਬਾਹਰੋਂ ਲੁੱਕ ਬਹੁਤ ਵਧੀਆ ਸੀ ਯਾਰ, ਮਤਲਬ ਬਹੁਤ ਸੋਹਣਾ ਬਣਾਇਆ ਸੀ, ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ ਸੀ ਇਹਨਾਂ ਨੇ। ਬਹੁਤ ਸੋਹਣੇ ਸੋਹਣੇ ਬਾਹਰ ਛੋਟੇ ਛੋਟੇ ਆਊਟਲੈਟ ਸੀਗੇ, ਗਰੋਸਰੀ ਵੀ ਸੀਗੀਆਂ ਤੇ ਹੈ ਨਾ ਸ਼ਾਪਿੰਗ ਵੀ ਤੁਸੀਂ ਕਰ ਸਕਦੇ ਹੋ ਇੱਥੇ। ਤੇ ਰੈਸਟੋਰੈਂਟ ਤਾਂ ਹੈ ਹੀ ਹੈ ਸੀਗਾ, ਬਹੁਤ ਸੋਹਣਾ ਸੀਗਾ, ਬਾਹਰੋਂ ਬਹੁਤ ਸੋਹਣਾ ਬਣਾਇਆ ਸੀ ਇਹਨਾਂ ਨੇ। ਫਾਈਨਲੀ ਆਪਣਾ ਬ੍ਰੇਕਫਾਸਟ ਪਹੁੰਚ ਚੁੱਕਿਆ ਸੀਗਾ, ਆਪਾਂ ਆਪਣਾ ਬ੍ਰੇਕਫਾਸਟ ਖਤਮ ਕੀਤਾ ਤੇ ਰੈਸਟੋਰੈਂਟ ਦੀ ਇੱਕੋ ਹੀ ਚੀਜ਼ ਸਾਨੂੰ ਵਧੀਆ ਲੱਗੀ, ਜੋ ਇਹਨਾਂ ਦੀ ਸਰਵਿਸ ਸੀ ਉਹ ਵੈਰੀ ਫਾਸਟ ਸੀਗੀ। ਤੋ ਬਾਕੀ ਤਾਂ ਯਾਰ ਇਹਨਾਂ ਦਾ ਐਵਰੇਜ ਐਵਰੇਜ ਸੀ, ਫੂਡ ਵੀ ਐਵਰੇਜ ਐਵਰੇਜ ਸੀ। ਸਟਾਫ ਇਹਨਾਂ ਦਾ ਸਾਨੂੰ ਜ਼ਿਆਦਾ ਵਧੀਆ ਨਹੀਂ ਲੱਗਿਆ ਤੇ ਥੋੜ੍ਹਾ ਰੂਡਲੀ ਸੀਗਾ ਸਟਾਫ ਇਹਨਾਂ ਦਾ। ਸੋ ਮੈਂ ਕਿਸੇ ਨੂੰ ਰੈਕਮੈਂਡ ਨਹੀਂ ਕਰੂੰਗਾ ਕਿ ਤੁਸੀਂ ਇੱਥੇ ਆਓ ਅਤੇ ਇੱਥੇ ਆ ਕੇ ਫੂਡ ਟਰਾਈ ਕਰੋ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਆਪਾਂ ਚੱਲ ਪਏ ਜੀ ਚਾਲੇ ਪਾਲੇ। ਨਿਹਾਇਤ ਹੀ ਬੇਕਾਰ ਰੈਸਟੋਰੈਂਟ ਸੀਗਾ, ਆਪਾਂ ਨੂੰ ਨਹੀਂ ਵਧੀਆ ਲੱਗਿਆ। ਫਾਈਨਲੀ ਆਪਾਂ ਭੂਆ ਜੀ ਉਹਨਾਂ ਕੋਲੇ ਪਹੁੰਚ ਗਏ। ਪਹੁੰਚਦੇ ਸਾਰ ਹੀ ਆਪਾਂ ਆਪਣਾ ਕੀਤਾ ਲੰਚ, ਕਿਉਂਕਿ ਅਸੀਂ ਆਲਰੇਡੀ ਬਹੁਤ ਲੇਟ ਹੋ ਚੁੱਕੇ ਸੀਗੇ। ਭੂਆ ਜੀ ਨੇ ਲੰਚ ਰੈਡੀ ਕਰ ਲਿਆ ਸੀਗਾ। ਸੋ ਆਪਾਂ ਜਾਂਦੇ ਸਾਰ ਹੀ ਪਹਿਲਾਂ ਥੋੜ੍ਹੀ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਆਪਾਂ ਲਿਆ ਆਪਣਾ ਲੰਚ ਅਤੇ ਫਿਰ ਉਹ ਤੋਂ ਬਾਅਦ ਸਾਰੇ ਆਪਣੀਆਂ ਆਪਣੀਆਂ ਗੱਲਾਂ ਮਾਰ ਰਹੇ ਸੀ। ਇੱਧਰ ਹੰਸ ਭੂਆ ਜੀ ਦਾ ਬੇਟਾ ਇਹ ਵੀ ਇੰਜੋਏ ਕਰ ਰਿਹਾ ਸੀ, ਪੁਨੀਤ ਵੀ ਇੰਜੋਏ ਕਰ ਰਹੀ ਸੀ। ਆਪਾਂ ਕਰਦੇ ਹਾਂ ਹੁਣ ਫੁੱਫੜ ਜੀ ਉਹਨਾਂ ਨਾਲ ਚਿੱਲ ਤੇ ਫਿਰ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਦੇਖਦੇ ਰਹੋ ਸਾਡੀ ਪੂਰੀ ਜਰਨੀ।